ਸਿਰਫ ਇੰਨੇ ਟੋਟੇ ਵਾਸਤੇ ਲੁੱਕ ਨਹੀਂ ਮਿਲ ਰਹੀ, ਪਰ ਮਰਨ ਵਾਲਿਆਂ ਵਾਸਤੇ ਜਿਹੜਾ ਹੈਗਾ ਉਹ ਜ਼ਰੂਰ ਇੰਤਜ਼ਾਮ ਕੀਤਾ ਗਿਆ ਹੈਗਾ। ਖੋਟੇ ਪਿੰਡ ਦਾ ਇਹ ਸਰਕਾਰੀ ਸਕੂਲ ਆ, ਇੱਥੇ ਬੱਚੇ ਪੜ੍ਹਨ ਦੇ ਵਾਸਤੇ ਵੀ ਆਉਂਦੇ ਆ, ਸਕੂਲ ਟੀਚਰ ਵੀ ਆਉਂਦੇ ਹੋਣਗੇ। ਸ਼ਾਇਦ ਉਹਨਾਂ ਦੀ ਮੌਤ ਦੀ ਉਡੀਕ ਕਰਦਾ ਪ੍ਰਸ਼ਾਸਨ ਜਾਂ ਇੱਥੋਂ ਦੇ ਸੜਕ ਬਣਾਉਣ ਵਾਲੇ ਇਹ ਅਧਿਕਾਰੀ। ਮੈਂ ਤੁਹਾਨੂੰ ਕੁਝ ਖਾਸ ਗੱਲਾਂ ਦੱਸ ਦੇਣੀਆਂ ਚਾਹਣਾ ਸਟਾਰਟਿੰਗ ਦੇ ਵਿੱਚ ਕਿ ਨਾਲ ਹੀ ਸਾਬਕਾ ਮੰਤਰੀ ਦਰਸ਼ਨ ਸਿੰਘ ਖੋਟੇ, ਜਿਹੜੇ ਕਿ ਕਾਂਗਰਸ ਦੇ ਵਿੱਚ ਰਹੇ ਆ। ਇਹ ਕੋਈ ਅੱਜ ਦੀ ਸੜਕ ਇੰਨਾ ਟੋਟਾ ਖਰਾਬ ਨਹੀਂ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਅਸੀਂ ਇਸ ਸੜਕ ਦੀ ਖਬਰ ਲਾਈ ਸੀ।
ਗਿਆ ਜੀ। ਸੋ ਇੱਥੋਂ ਦਾ ਜਿਹੜਾ ਠੇਕੇਦਾਰ ਆ ਜਾਂ ਪ੍ਰਸ਼ਾ- ਪ੍ਰਸ਼ਾਸਨਿਕ ਅਧਿਕਾਰੀ ਆ ਜੀ, ਸਾਰੇ ਇਸ ਗੱਲ ਦੇ ਜ਼ਿੰਮੇਵਾਰ ਆ।
ਇਹ ਸਕੂਲ ਤੁਹਾਡੇ ਪਿੰਡ ਦਾ ਹੀ ਆ?
ਬਿਲਕੁਲ ਸਾਡੇ ਪਿੰਡ।
ਇੱਥੇ ਬੱਚੇ ਪੜ੍ਹਦੇ ਆ ਤੁਹਾਡੇ ਪਿੰਡ ਦੇ?
ਹਾਂ ਬਿਲਕੁਲ, ਹਾਂਜੀ।
ਤੁਹਾਡੇ ਪਿੰਡ ਦੇ ਮੰਤਰੀ ਸਾਹਿਬ ਵੀ ਆ?
ਹਾਂਜੀ ਹਾਂਜੀ ਮੰਤਰੀ।
ਤੇ ਕਦੇ ਪਿੰਡ ਨੇ ਇਕੱਠੇ ਹੋ ਕੇ ਨਹੀਂ ਕਿਹਾ ਵੀ ਜਿਹੜੇ ਹਾਦਸੇ ਲੋਕਾਂ ਨਾਲ ਤੇ ਵਾਪਰਦੇ ਆ, ਤੁਹਾਡੇ ਛੋਟੇ ਛੋਟੇ ਬੱਚੇ ਇੱਥੇ ਪੜ੍ਹਨ ਆਉਂਦੇ ਆ, ਇੱਥੇ ਟਰੱਕ, ਕਾਰ, ਮੋਟਰਸਾਈਕਲ ਸਭ ਨੇ ਲੰਘਣਾ, ਵੀ ਮੰਤਰੀ ਸਾਹਿਬ ਤੁਸੀਂ ਕਦੇ ਧਿਆਨ ਦਿਓ ਦਿਓ ਤੁਸੀਂ ਇਨਸਾਨੀਅਤ ਤੌਰ ਤੇ ਇਹ ਸਮਝ ਲਵੋ?
ਮੈਂ ਜੀ ਇਸ ਬਾਰੇ ਨਾ, ਸਾਡੇ ਪਿੰਡ ਦੀ ਸਿਆਸਤ ਹੋਰ, ਇਸ ਬਾਰੇ ਮੈਂ ਕੋਈ ਕਿੰਤੂ ਪਰੰਤੂ ਨਹੀਂ।
ਪ੍ਰਾਈਵੇਟ 'ਚ ਲੈ ਕੇ ਗਏ, ਉੱਥੇ ਸੀਗਾ ਨਹੀਂ, ਡ- ਉਹ ਕਹਿੰਦੇ ਸਰਕਾਰੀ ਲੈ ਜਾਓ, ਥੋੜ੍ਹੀ ਸੀਰੀਅਸ ਆ। ਅਤੇ ਸਰਕਾਰੀ ਲੈ ਕੇ ਗਏ, ਉੱਥੇ ਡਾਕਟਰ ਨਹੀਂ ਸੀਗਾ ਅਤੇ ਐਂਬੂਲੈਂਸ ਵੀ ਅਸੀਂ ਉਹਨਾਂ ਨੂੰ ਕਹਿ ਤਾ, ਐਂਬੂਲੈਂਸ ਵੀ ਨਹੀਂ ਉਹਨਾਂ ਨੇ ਮੁਹੱਈਆ ਕਰਾਈ।
ਦਰਦਨਾਕ ਹਾਦਸਾ ਜਿਹੜਾ ਵਾਪਰਿਆਗਾ, ਇੱਕ ਹੋਰ ਕਬੱਡੀ ਖਿਡਾਰੀ ਆ ਜਿਹੜਾ ਸੜਕ ਹਾਦਸੇ ਦੇ ਵਿੱਚ ਜਿਸ ਦੀ ਮੌਤ ਹੋ ਗਈ ਹੈ। ਗੱਡੀ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ। ਇਹ ਨਿਹਾਲੇ ਵਾਲੇ ਤੋਂ ਜਿਹੜਾ ਬਾਘਾ ਪੁਰਾਣਾ ਰੋਡ ਆ, ਇੱਥੇ ਮੈਂ ਤੁਹਾਨੂੰ ਕੁਝ ਖਾਸ ਗੱਲਾਂ ਦੱਸ ਦੇਣੀਆਂ ਚਾਹਣਾ ਸਟਾਰਟਿੰਗ ਦੇ ਵਿੱਚ ਕਿ ਨਾਲ ਹੀ ਸਾਬਕਾ ਮੰਤਰੀ ਦਰਸ਼ਨ ਸਿੰਘ ਖੋਟੇ, ਜਿਹੜੇ ਕਿ ਕਾਂਗਰਸ ਦੇ ਵਿੱਚ ਰਹੇ ਆ। ਇਹ ਕੋਈ ਅੱਜ ਦੀ ਸੜਕ ਇੰਨਾ ਟੋਟਾ ਖਰਾਬ ਨਹੀਂ, ਦੋ ਹਜ਼ਾਰ ਉੱਨੀ ਦੇ ਵਿੱਚ ਵੀ ਅਸੀਂ ਇਸ ਸੜਕ ਦੀ ਖਬਰ ਲਾਈ ਸੀ ਤੇ ਨਿਹਾਲੇ ਵਾਲਾ ਇੱਥੋਂ ਸਿਰਫ ਦੋ ਚਾਰ ਕਿਲੋਮੀਟਰ ਦੀ ਦੂਰੀ ਤੇ ਹੋਵੇਗਾ। ਸਿਰਫ ਇੰਨੇ ਟੋਟੇ ਵਾਸਤੇ ਲੁੱਕ ਨਹੀਂ ਮਿਲ ਰਹੀ, ਪਰ ਮਰਨ ਵਾਲਿਆਂ ਵਾਸਤੇ ਜਿਹੜਾ ਹੈਗਾ ਉਹ ਜ਼ਰੂਰ ਇੰਤਜ਼ਾਮ ਕੀਤਾ ਗਿਆ। ਕੱਲਾ ਇਹ ਇਹ ਨਹੀਂ, ਤੁਸੀਂ ਪੁਲੀ ਦੇਖ ਸਕਦੇ ਹੋ ਇੱਥੇ ਵੀ, ਮੈਂ ਕਹਿ ਸਕਦਾ ਜੇ ਟਰੱਕ ਵੱਜੇ ਤੇ ਟਰੱਕ ਵਾਲੇ ਦੀ ਵੀ ਮੌਤ ਹੋ ਸਕਦੀ ਆ, ਗੱਡੀ, ਕਾਰ, ਸਕੂਟਰ, ਮੋਟਰਸਾਈਕਲ ਵਾਲੇ ਦੀ ਮੌਤ ਤਾਂ ਮਾਮੂਲੀ ਗੱਲ ਆ। ਉਸ ਤੋਂ ਬਾਅਦ ਜਿਹੜੀ ਖਾਸ ਗੱਲ ਆ, ਪਿਛਲੇ ਪਾਸੇ ਸਕੂਲ ਦੇਖ ਲਓ ਤੁਸੀਂ ਜਿਹੜਾ ਹੈਗਾ ਖੋਟੇ ਪਿੰਡ ਦਾ, ਇਹ ਸਰਕਾਰੀ ਸਕੂਲ ਆ, ਇੱਥੇ ਬੱਚੇ ਪੜ੍ਹਨ ਦੇ ਵਾਸਤੇ ਵੀ ਆਉਂਦੇ ਆ, ਸਕੂਲ ਟੀਚਰ ਵੀ ਆਉਂਦੇ ਹੋਣਗੇ। ਸ਼ਾਇਦ ਉਹਨਾਂ ਦੀ ਮੌਤ ਦੀ ਉਡੀਕ ਕਰਦਾ ਪ੍ਰਸ਼ਾਸਨ ਜਾਂ ਇੱਥੋਂ ਦੇ ਸੜਕ ਬਣਾਉਣ ਵਾਲੇ ਇਹ ਅਧਿਕਾਰੀ। ਇੱਕ ਹੋਰ ਖਾਸ ਗੱਲ ਆ ਕਿ ਇੱਥੇ ਹੁਣ ਕੁਝ ਮੁਲਾਜ਼ਮ ਜ਼ਰੂਰ ਬੈਠੇ ਨੇ, ਪਰ ਵੱਡਾ ਕੋਈ ਵੀ ਅਧਿਕਾਰੀ ਇੱਥੇ ਆ ਕੇ ਨਹੀਂ ਬੌੜਿਆ, ਕਿਉਂਕਿ ਜਿੱਥੋਂ ਦੀ ਸੜਕਾਂ ਲੰਘਦੀਆਂ ਜ਼ਮੀਨਾਂ ਵਿੱਚ ਦੀ ਕਿਸੇ ਦਾ ਘਰ ਢਾਉਣਾ ਹੋਵੇ, ਜ਼ਮੀਨ ਤੇ ਕਬਜ਼ੇ ਕਰਾਉਣੇ ਹੋਣ, ਪ੍ਰਸ਼ਾਸਨ ਬਹੁਤ ਛੇਤੀ ਪਹੁੰਚਦਾ, ਡਾਂਗ ਵੀ ਫੇਰੀ ਜਾਂਦੀ ਹੈ, ਪਰ ਇਹਦਾ ਜ਼ਿੰਮੇਵਾਰ ਕੌਣ ਹੋਊਗਾ? ਤੁਸੀਂ ਦੇਖ ਸਕਦੇ ਹੋ ਦੋ ਮੁੰਡੇ ਸੀ ਇਹਦੇ ਵਿੱਚ, ਇੱਕ ਗੰਭੀਰ ਹਾਲਤ ਦੇ ਵਿੱਚ ਆ ਤੇ ਇੱਕ ਦੀ ਜਿਹੜੀ ਮੌਤ ਆ ਉਹ ਹੋ ਚੁੱਕੀ ਆ। ਸਾਢੇ ਤਿੰਨ ਸਾਲ ਦਾ ਸਮਾਂ ਹੋ ਗਿਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ। ਉਸ ਤੋਂ ਪਹਿਲਾਂ ਕਾਂਗਰਸ ਸੀਗੇ ਤੇ ਇੱਥੋਂ ਦੇ ਮੰਤਰੀ, ਜਿਹੜੇ ਪਿੰਡ ਦੇ ਵਿੱਚ ਐਕਸੀਡੈਂਟ ਹੁੰਦਾ ਇੱਥੋਂ ਦੇ ਮੰਤਰੀ ਰਹੇ ਨੇ ਦਰਸ਼ਨ ਸਿੰਘ ਖੋਟੇ, ਉਹਨਾਂ ਦੇ ਬੇਟੇ ਕਮਲਜੀਤ ਸਿੰਘ ਵੀ ਰਸੂਖ ਰੱਖਦੇ ਨੇ, ਜਿਹੜੇ ਪਿੱਛੇ ਜੇ ਐਮਪੀ ਦੀ ਚੋਣ ਲੜੇ ਸੀ ਲੁਧਿਆਣੇ ਤੋਂ, ਪਰ ਉਹ ਆਪਦੇ ਜਦੋਂ ਇੱਥੇ ਨਹੀਂ ਪ੍ਰਬੰਧ ਕਰਾ ਸਕੇ ਤਾਂ ਤੁਸੀਂ ਸੋਚੋ ਇਹ ਲੀਡਰ ਪੰਜਾਬ ਦੇ ਵਿੱਚ ਕੀ ਪ੍ਰਬੰਧ ਕਰਾ ਸਕਦੇ ਆ ਤੁਹਾਡੀ ਸਹੂਲਤ ਦੇ ਵਾਸਤੇ। ਹਲਕਾ ਨਿਹਾਲ ਸਿੰਘ ਵਾਲੇ ਦਾ MLA ਇੱਥੇ ਆ ਕੇ ਨਹੀਂ ਬੌੜਿਆ। ਹੁਣ ਪਿੰਡ ਦੇ ਕੁਝ ਲੋਕ ਇਕੱਠੇ ਹੋਏ ਨੇ ਸਿਰਫ ਇਸ ਕਰਕੇ ਕਿ ਸ਼ਾਇਦ ਧਰਨਾ ਲਾ ਕੇ ਇਨਸਾਫ ਕੀਤਾ ਜਾਵੇ, ਇਨਸਾਫ ਮਿਲ ਜਾਵੇ। ਪਿੱਛੇ ਜੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕੀਤਾ ਆਪਣੇ ਪੇਜ ਦੇ ਉੱਪਰ ਕਿ ਜਿਹੜਾ ਧਰਨੇ ਲਾਊਗਾ ਉਹਦੇ ਤੇ ਕਾਨੂੰਨੀ ਕਾਰਵਾਈ ਹੋਊਗੀ। ਪੁੱਛਣਾ ਚਾਹੁੰਦੇ ਆ ਸੀਐਮ ਸਾਹਿਬ ਨੂੰ, ਇਹਨਾਂ ਦੇ ਡਾਂਗਾਂ ਜ਼ਰੂਰ ਮਾਰੋ ਆ ਕੇ, ਕਿਉਂਕਿ ਇਹ ਇੱਥੇ ਇੱਕ ਇਨਸਾਫ ਮੰਗਦੇ ਆ। ਜਿਹੜੇ ਮੁੰਡੇ ਦੀ ਮੌਤ ਹੋਈ ਆ ਉਹਦੇ ਵਿਆਹ ਨੂੰ ਦੱਸਿਆ ਜਾਂਦਾ ਕੁਝ ਟਾਈਮ ਪਹਿਲਾਂ, ਥੋੜਾ ਟਾਈਮ ਹੋਇਆ, ਵਿਦੇਸ਼ ਉਹਨੇ ਜਾਣਾ ਸੀਗਾ ਪਰ ਕੁਝ ਨਹੀਂ ਹੋ ਸਕਿਆ। ਸ਼ਾਇਦ ਅਸੀਂ ਇਹ ਚਾਹੁੰਦੇ ਆ ਕਿ ਇਹ ਤਖਤਾਂ ਨੂੰ ਮਿਲਾਉਣ ਵਾਸਤੇ ਰੋਡ ਕੱਢਿਆ ਜਾ ਰਿਹਾ। ਤਖਤਾਂ ਦੇ ਦਰਸ਼ਨ ਕਦੋਂ ਹੋਣਗੇ ਲੋਕਾਂ ਨੂੰ? ਉਸ ਤੋਂ ਪਹਿਲਾਂ ਧਰਮਰਾਜ ਨੂੰ ਮਿਲਾਇਆ ਜਾ ਰਿਹਾ। ਉਸ ਪਿੰਡ ਦੇ ਲੋਕ ਖੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਹ ਜਦੋਂ ਹਾਦਸਾ ਹੁੰਦਾਗਾ, ਇਹ ਅੱਜ ਦਾ ਨਹੀਂ, ਦੋ ਹਜ਼ਾਰ ਉੱਨੀ ਤੋਂ ਤਾਂ ਇਹ ਰੋਡ, ਉਸ ਤੋਂ ਪਹਿਲਾਂ ਦੇ ਆਪਾਂ ਇਹ ਸੜਕ ਵੇਖ ਰਹੇ ਹਾਂ, ਪਰ ਇਹਦਾ ਕੋਈ ਹੱਲ ਆ ਜਿਹੜਾ ਉਹ ਨਹੀਂ ਹੋ ਸਕਿਆ। ਹਜੇ ਤਾਂ ਇਹ ਇਕੱਲਾ ਹਾਦਸਾ ਵਾਪਰਨ ਤੋਂ ਬਾਅਦ ਨਹੀਂ, ਇਹ ਤੋਂ ਬਾਅਦ ਪਤਾ ਨਹੀਂ ਕੀ ਕੁਝ ਵਾਪਰਨਾ। ਇਹ ਕੇਵਲ ਸੁਰਖੀਆਂ ਜਾਂ ਖਬਰਾਂ, ਜਾਂ ਅਸੀਂ ਇਹ ਕਹਿ ਦਿੰਦੇ ਆ ਕਿ ਜਦੋਂ ਤੁਸੀਂ ਹੱਕ ਦੀ ਜਾਂ ਸੱਚ ਦੀ ਆਵਾਜ਼ ਉਠਾਓਗੇ ਤੁਹਾਡੇ ਤੇ ਪਰਚੇ ਪਾ ਦਿੱਤੇ ਜਾਣਗੇ। ਪ੍ਰਸ਼ਾਸਨ ਦੇ ਵੀ ਕੁਝ ਅਧਿਕਾਰੀ ਬੈਠੇ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਆ ਜਿਹੜੀ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ। ਇਹ ਹਾਦਸਾ ਕਦੋਂ ਹੋਇਆਗਾ?
ਇਹ ਰਾਤ ਜੀ ਤਕਰੀਬਨ ਮੈਂ ਤਾਂ ਸੁਣਿਆ ਵੀ ਸਾਢੇ ਕੁ ਅੱਠ ਪੌਣੇ ਕੁ ਨੌ ਵਜੇ ਦੇ ਤਕਰੀਬਨ ਹੋਇਆ। ਮੈਨੂੰ ਘਰੇ ਪਤਾ ਲੱਗਿਆ ਸੀਗਾ, ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਇੱਕ ਨੌਜਵਾਨ ਦੀ ਮੌਤ ਹੋ ਗਈ।
ਇਹ ਰੋਡ ਆ ਜਿਹੜਾ ਤੁਸੀਂ ਕਦੋਂ ਦਾ ਦੇਖ ਰਹੇ ਹੋ ਵੀ ਕਿੰਨੇ ਟਾਈਮ ਤੋਂ ਇੰਨੇ ਟੋਟੇ ਨੂੰ ਲੁੱਕ ਨਹੀਂ ਮਿਲ ਰਹੀ?
ਇਸ ਰੋਡ ਤੇ ਜੀ ਤਕਰੀਬਨ ਮੈਂ ਤਾਂ ਮੁਲਾਜ਼ਮ ਵੀ ਰਿਹਾ ਤੇ ਮੈਂ ਇਹ ਵੇਖ ਰਿਹਾ ਹਾਂ ਦੋ ਹਜ਼ਾਰ ਸਤਾਰਾਂ ਤੋਂ ਇਸੇ ਤਰੀਕੇ ਨਾਲ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਹੋ ਜਵਾਹਰ ਸਿੰਘ ਵਾਲੇ ਤੱਕ ਇੱਕ ਦੋ ਕਿਲੋ ਡੇਢ ਕਿਲੋਮੀਟਰ ਦਾ ਟੋਟਾ ਹੈ ਇਹ।
ਹੂੰ ਇਸੇ ਤਰੀਕੇ ਨਾਲ,
ਪਿ- ਪਿਛਲੀ ਸਰਕਾਰ ਵੀ ਪੰਜ ਸਾਲ ਹੋ ਗਏ ਚਲੀ ਗਈ ਕਾ- ਆਪਣੇ ਕੈਪਟਨ ਸਾਹਿਬ ਦੀ, ਤੀਜਾ ਸਾਲ ਇੱਥੋਂ ਦੀ ਇਹਨਾਂ ਨੂੰ ਵੀ ਲੰਘ ਗਿਆ, ਅੱਠ ਸਾਲ ਹੋ ਗਏ ਤਕਰੀਬਨ, ਇੰਨਾ ਟੋਟਾ ਨਹੀਂ ਬਣ ਸਕਿਆ, ਜਿਹਦੇ ਲਈ ਸਮੁੱਚਾ ਸਾਡਾ ਇਕੱਲਾ ਨਗਰ ਨਹੀਂ, ਸਾਰਾ ਇਹ ਜਿਹੜਾ ਰੋਡ ਆ ਮਿਲਟਰੀ ਰੋਡ ਆ ਜੀ। ਇੱਥੇ ਮਤਲਬ ਸਭ ਨੇ ਲੰਘਣਾ, ਬਹੁਤ ਵੱਡਾ ਰੋਡ ਆ ਇਹ ਹਾਈਵੇ, ਪਰ ਇਸ ਰੋਡ ਤੇ ਕਿਸੇ ਦਾ ਕੋਈ ਧਿਆਨ ਨਹੀਂ, ਨਾ ਕਿਸੇ ਪ੍ਰਸ਼ਾਸਨਿਕ ਅਧ- ਅਧਿਕਾਰੀ ਦਾ, ਨਾ ਕਿਸੇ ਮੰਤਰੀ ਦਾ, ਨਾ ਕਿਸੇ ਐਮਐਲਏ ਦਾ। ਰਾਤ ਦਾ ਇਹ ਹਾਦਸਾ ਵਾਪਰਿਆ ਹੈ। ਬੜੀ ਦੁੱਖ ਦੀ ਗੱਲ ਆ ਵੀ ਸਾਡੇ ਗੁਆਂਢੋਂ ਮੁੰਡਾ ਹੈ ਜਿਹੜਾ ਨੌਜਵਾਨ ਜਵਾਨ ਅੰਤਰਰਾਸ਼ਟਰੀ ਖਿਡਾਰੀ ਖਿਡਾਰੀ ਕਬੱਡੀ ਖਿਡਾਰੀ ਵੀ ਸੀਗਾ। ਥੋੜਾ ਚਿਰ ਹੀ ਹੋਇਆ, ਪੰਜ ਚਾਰ ਦੋ ਚਾਰ ਮਹੀਨੇ ਕਹਿੰਦੇ ਸ਼ਾਦੀ ਹੋਈ ਨੂੰ, ਤੇ ਨਾਲ ਉਹ ਵੀ ਦੱਖ ਦੱਸ ਰਹੇ ਆ ਵੀ ਬੜੀ ਦੁੱਖ ਦੁੱਖ ਦੀ ਗੱਲ ਆ ਵੀ ਪਰ- ਰੌਂਤਾ ਪਿੰਡ ਵਾਲੇ ਗੱਲ ਕਰ ਰਹੇ ਸੀ, ਤੇਤੀ ਸਾਲ ਬਾਅਦ ਉਹਨਾਂ ਦੇ ਘਰੋਂ ਬਰਾਤ ਚੜੀ ਸੀਗੀ, ਜਿਹਦਾ ਕਿ ਸਭ ਲਈ ਬਹੁਤ ਵੱਡਾ ਸਦਮਾ, ਮੈਨੂੰ ਵੀ ਸੁਣ ਕੇ ਬਹੁਤ ਵੱਡਾ ਸਦਮਾ ਹੋਇਆ ਹੈ, ਕਿਉਂਕਿ ਇਸ ਪਰਿਵਾਰ ਤੇ ਬਹੁਤ ਵੱਡਾ ਭਾਰ ਡਿੱਗਿਆ ਜੀ। ਸੋ ਇੱਥੋਂ ਦਾ ਜਿਹੜਾ ਠੇਕੇਦਾਰ ਆ ਜਾਂ ਪ੍ਰਸ਼ਾ- ਪ੍ਰਸ਼ਾਸਨਿਕ ਅਧਿਕਾਰੀ ਆ ਜੀ, ਸਾਰੇ ਇਸ ਗੱਲ ਦੇ ਜ਼ਿੰਮੇਵਾਰ ਆ। ਮੈਂ ਕਹਿੰਦਾ ਵੀ ਜਿਹੜਾ ਠੇਕੇਦਾਰ ਆ, ਤਿੰਨ ਪੁਲੀਆਂ ਜੀ, ਤਿੰਨ ਪੁਲੀਆਂ ਤੇ ਇਹ ਠੇਕੇਦਾਰ ਨੂੰ ਨੌਂ ਮਹੀਨੇ ਹੋ ਗਏ। ਆਹ ਵੇਖ ਲਓ ਵੀ ਇੱਥੇ ਇਹ ਨਹੀਂ ਵੀ ਇਕੱਲਾ ਰਾਤ ਇਹ ਮੁੰਡੇ ਦੀ ਮੌਤ ਹੋਈ ਆ, ਇੱਥੇ ਹਰ ਰੋਜ਼ ਕਿਤੇ ਦੂਜੇ ਦਿਨ ਕੋਈ ਮੋਟਰਸਾਈਕਲ ਤੇ ਡਿੱਗ ਪਿਆ, ਕਿਤੇ ਕੋਈ ਸਾਈਕਲ ਵਾਲਾ ਡਿੱਗ ਪਿਆ, ਕਿਤੇ ਕੋਈ ਗੱਡੀ ਵਾਲਾ ਡਿੱਗ ਪਿਆ, ਹਰ ਰੋਜ਼ ਕੋਈ ਨਾ ਕੋਈ ਇੱਥੇ ਘਟਨਾ ਵਾਪਰਦੀ ਆ, ਪਰ ਇੱਥੇ ਕਿਸੇ ਦਾ ਧਿਆਨ ਨਹੀਂ। ਅੱਜ ਇਹ ਰਾਤ ਦਾ ਇਹ ਹਾਦਸਾ ਵਾਪਰਿਆ ਵਿਆ, ਕੋਈ ਪ੍ਰਸ਼ਾਸਨਿਕ ਅਧਿਕਾਰੀ ਨਹੀਂ, ਨਾ ਕੋਈ ਇੱਥੇ ਹਲਕੇ ਦਾ ਵਿਧਾਇਕ ਆ। ਜਿਹੜੇ ਬੜੀਆਂ ਗੱਲਾਂ ਕਰਦੇ ਸੀ ਵੀ ਪਿੰਡਾਂ 'ਚੋਂ ਸਰਕਾਰ ਚੱਲੂਗੀ ਸਾਡੀ, ਸੱਥਾਂ 'ਚੋਂ ਸਰਕਾਰ ਚੱਲੂਗੀ, ਕਿਸੇ ਦਾ ਕੋਈ ਧਿਆਨ ਨਹੀਂ ਵੀ ਪਰਿਵਾਰ ਤੇ ਕਿੱਡਾ ਵੱਡਾ ਭਾਰ ਡਿੱਗਿਆ, ਜਿਨ੍ਹਾਂ ਦਾ ਫਰਜ਼ ਬਣਦਾ ਸੀ ਹੁਣ ਕਿਸੇ ਨਾ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਜਾਂ ਐਮਐਲਏ ਦਾ। ਸੋ ਮੈਂ ਤਾਂ ਇਹ ਸਮਝਦਾ ਵੀ ਇਸ ਠੇਕੇਦਾਰ ਤੇ ਵੀ ਪੂਰੀ ਸਖਤ ਤੋਂ ਸਖਤ ਕਾਰਵਾਈ, ਇਹਦੇ ਤੇ ਕਤਲ ਦਾ ਕੇਸ ਵੀ ਹੋਣਾ ਚਾਹੀਦਾ ਹੈ, ਤੇ ਨਾਲ ਇਹਦੇ ਤੇ ਜਿੰਨਾ ਵੀ ਬੱਚੇ ਨੇ ਕਮਾਈ ਕਰਨੀ ਸੀ, ਘੱਟੋ ਘੱਟ ਜਿਵੇਂ ਸਾਡੇ ਮੁਲਾਜ਼ਮਾਂ ਅਸੀਂ ਅਠਵੰਜਾ ਸਾਲ ਦਾ ਨੌਕਰੀ ਕਰਦੇ ਆ, ਵੀ ਉਹਨੇ ਚਿਰ ਦਾ ਇਸ ਬੱਚੇ ਦੀ ਉਮਰ ਗਿਣ ਕੇ ਘੱਟੋ ਘੱਟ ਇਹਨੂੰ ਇੱਕ ਪੰਜਾਹ ਲੱਖ ਰੁਪਈਆ, ਘੱਟੋ ਘੱਟ ਪੰਜਾਹ ਲੱਖ ਦਾ ਮੁਆਵਜ਼ਾ ਜੋ ਪਰਿਵਾਰ ਨੂੰ ਮਿਲਣਾ ਚਾਹੀਦਾ ਹੈ। ਸੋ ਮੈਂ ਤਾਂ ਇਹੀ ਬੇਨਤੀ ਕਰੂੰਗਾ ਪ੍ਰਸ਼ਾਸਨ ਨੂੰ ਵੀ, ਤੁਹਾਡੇ ਮੀਡੀਆ ਵਾਲਿਆਂ ਨੂੰ ਵੀ, ਜੋ ਹੱਕ ਸੱਚ ਦੀ ਆਵਾਜ਼ ਜਿਵੇਂ ਤੁਸੀਂ ਚੱਕਦੇ ਆ, ਜੋ ਅਸੀਂ ਵੀ ਮੁਲਾਜ਼ਮ ਫਰੰਟ 'ਚ ਕੰਮ ਕਰਦੇ ਹਾਂ, ਮੈਂ ਹੁਣ ਵੀ ਪੈਨਸ਼ਨ ਫਰੰਟ 'ਚ ਕੰਮ ਕਰਦਾ, ਅਸੀਂ ਹਮੇਸ਼ਾ ਹੱਕ ਸੱਚ ਦੀ ਆਵਾਜ਼ ਉਠਾਉਂਦੇ ਹਾਂ। ਕਿਸੇ ਵੀ ਪਰਿਵਾਰ ਤੇ ਕੋਈ ਧੱਕਾ ਹੁੰਦਾ, ਅਸੀਂ ਹੁਣ ਵੀ ਉਹਨਾਂ ਦੇ ਨਾਲ ਖੜਦੇ ਹਾਂ, ਅੱਜ ਵੀ ਉਹਨਾਂ ਦੇ ਨਾਲ ਖੜੇ ਹਾਂ। ਜੋ ਵੀ ਇਹ ਪ੍ਰੋਗਰਾਮ ਕਰਨਗੇ, ਅਸੀਂ ਇਹਨਾਂ ਨਾਲ ਸਾਰਾ ਨਗਰ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸੋ ਇਸ ਇਹਨਾਂ ਸ਼ਬਦਾਂ ਨਾਲ ਮੈਂ ਜਿੰਨੀ ਕੁ ਗੱਲ ਕਰ ਸਕਦੇ ਸੀ ਕਰ ਸਕ ਕਰ ਸਕਿਆ, ਧੰਨਵਾਦ ਜੀ ਜਿੰਨਾ ਕਿ ਮੇਰੇ ਚ।
ਇੱਕ ਸਵਾਲ ਹੋਰ ਆ ਜੀ ਤੁਹਾਡੇ ਲਈ, ਇਹ ਸਕੂਲ ਤੁਹਾਡੇ ਪਿੰਡ ਦਾ ਹੀ ਆ?
ਬਿਲਕੁਲ ਸਾਡੇ ਪਿੰਡ।
ਇੱਥੇ ਬੱਚੇ ਪੜ੍ਹਦੇ ਆ ਤੁਹਾਡੇ ਪਿੰਡ ਦੇ?
ਹਾਂ ਬਿਲਕੁਲ, ਹਾਂਜੀ।
ਤੁਹਾਡੇ ਪਿੰਡ ਦੇ ਮੰਤਰੀ ਸਾਹਿਬ ਵੀ ਆ?
ਹਾਂਜੀ ਹਾਂਜੀ।
ਤੇ ਕਦੇ ਪਿੰਡ ਨੇ ਇਕੱਠੇ ਹੋ ਕੇ ਨਹੀਂ ਕਿਹਾ ਵੀ ਜਿਹੜੇ ਹਾਦਸੇ ਲੋਕਾਂ ਨਾਲ ਤੇ ਵਾਪਰਦੇ ਆ, ਤੁਹਾਡੇ ਛੋਟੇ ਛੋਟੇ ਬੱਚੇ ਇੱਥੇ ਪੜ੍ਹਨ ਆਉਂਦੇ ਆ, ਇੱਥੇ ਟਰੱਕ, ਕਾਰ, ਮੋਟਰਸਾਈਕਲ ਸਭ ਨੇ ਲੰਘਣਾ, ਵੀ ਮੰਤਰੀ ਸਾਹਿਬ ਤੁਸੀਂ ਕਦੇ ਧਿਆਨ ਦਿਓ ਦਿਓ ਤੁਸੀਂ ਇਨਸਾਨੀਅਤ ਦੇ ਤੌਰ ਤੇ ਇਹ ਸਮਝ ਲਵੋ?
ਮੈਂ ਜੀ ਇਸ ਬਾਰੇ ਨਾ ਸਾਡੇ ਪਿੰਡ ਦੀ ਸਿਆਸਤ ਹੋਰ ਇਸ ਬਾਰੇ ਮੈਂ ਕੋਈ ਕਿੰਤੂ ਪਰੰਤੂ ਨਹੀਂ ਕਰੂੰਗਾ।
ਅਸਲ ਦੇ ਵਿੱਚ ਵੇਖੋ ਹੁਣ ਤੁਹਾਡੇ ਸਾਹਮਣੇ ਆ, ਇਹ ਹਜੇ ਆਏ ਦਿਨ ਇੱਥੇ ਹਾਦਸੇ ਆ ਜਿਹੜੇ ਉਹ ਵਾਪਰਦੇ ਰਹਿੰਦੇ ਆ। ਮੈਂ ਤੁਹਾਨੂੰ ਉਸ ਵੀਰ ਦੇ ਨਾਲ ਵੀ ਮਿਲਾਉਂਗਾ ਜਿਹੜਾ ਵੀਰ ਉਸ ਨੂੰ ਲੈ ਕੇ ਗਿਆ ਮੁੰਡੇ ਨੂੰ। ਕਿਹੜਾ ਪਿੰਡ ਆ ਤੁਹਾਡਾ ਵੀਰੇ?
ਮੇਰੇ ਖੋਟੇ ਪਿੰਡ।
ਖੋਟੇ ਪਿੰਡ ਆ। ਤੁਸੀਂ ਵੇਖਿਆ ਇਹ ਹਾਦਸਾ ਜਦੋਂ ਹੋਇਆ?
ਹਾਂਜੀ ਹਾਂਜੀ ਬਾਈ।
ਕਿੰਨੇ ਵਜੇ ਹੋਇਆ ਰਾਤ?
ਬਾਈ ਇਹ ਅੱਠ ਸਾਢੇ ਅੱਠ ਦੇ ਵਿੱਚ ਹੋਇਆ।
ਹੂੰ।
ਹਾਂਜੀ ਬਾਈ।
ਜਦੋਂ ਤੁਸੀਂ ਆਇਆ ਮੁੰਡਾ ਜਿਉਂਦੇ ਸੀ ਦੋਨੇ ਉਦੋਂ?
ਹਾਂਜੀ ਬਾਈ।
ਫਿਰ ਕਿੱਥੇ ਲੈ ਕੇ ਗਏ ਉਹਨੂੰ?
ਮੈਂ ਵੀਰ ਅਸੀਂ ਕੱਢ ਕੇ ਨਿਹਾਲ ਸਿੰਘ ਵਾਲੇ ਲੈ ਕੇ ਗਏ ਬਾਈ।
ਹੂੰ।
ਹਾਂਜੀ ਵੀਰ।
ਉੱਥੇ ਹਸਪਤਾਲ ਸਰਕਾਰੀ 'ਚ?
ਹਾਂਜੀ, ਪਹਿਲਾਂ ਪ੍ਰਾਈਵੇਟ 'ਚ ਲੈ ਕੇ ਗਏ, ਉੱਥੇ ਸੀਗਾ ਨਹੀਂ, ਉਹ ਕਹਿੰਦੇ ਸਰਕਾਰੀ ਲੈ ਜਾਓ, ਥੋੜ੍ਹੇ ਸੀਰੀਅਸ ਆ। ਅਤੇ ਸਰਕਾਰੀ ਲੈ ਕੇ ਗਏ, ਉੱਥੇ ਡਾਕਟਰ ਨਹੀਂ ਸੀਗਾ ਅਤੇ ਐਂਬੂਲੈਂਸ ਵੀ ਅਸੀਂ ਉਹਨਾਂ ਨੂੰ ਕਹਿ ਤਾ, ਐਂਬੂਲੈਂਸ ਵੀ ਨਹੀਂ ਉਹਨਾਂ ਨੇ ਮੁਹੱਈਆ ਕਰਾਈ।
ਸਰਕਾਰੀ ਦੇ ਵਿੱਚੋਂ?
ਹਾਂਜੀ ਬਾਈ।
ਹੂੰ।
ਅਤੇ ਫਿਰ ਉਹਦੇ ਬਾਅਦ ਅਸੀਂ ਫਿਰ ਹੋਰ ਪ੍ਰਾਈਵੇਟ ਦੇ ਲੈ
ਸਰਕਾਰੀ ਹਸਪਤਾਲ ਡਾਕਟਰ ਐਂਬੂਲੈਂਸ ਨਹੀਂ ਮਿਲੀ ਤੁਹਾਨੂੰ?
ਨਹੀਂ ਵੀਰ, ਸਰਕਾਰੀ 'ਚ ਨਾ ਸਾਨੂੰ ਡਾਕਟਰ ਮਿਲਿਆ ਅਤੇ ਨਾ ਹੀ ਐਂਬੂਲੈਂਸ ਮਿਲੀ।
ਕੀ ਕਹਿੰਦੇ ਉਹ ਤੁਹਾਨੂੰ?
ਕਹਿੰਦੇ ਇਹਨੂੰ ਪ੍ਰਾਈਵੇਟ ਲੈ ਜਾਓ ਜੀ, ਕਹਿੰਦੇ ਕਿ ਹੋਰ ਕਿਤੇ ਲੈ ਜਾਓ, ਮਤਲਬ ਕਿ ਪ੍ਰਾਈਵੇਟ।
ਹੂੰ।
ਅਤੇ ਐਂਬੂਲੈਂਸ ਵੀ ਨਹੀਂ ਮਿਲੀ ਸਾਨੂੰ। ਖੜ੍ਹੀ ਸੀਗੀ ਐਂਬੂਲੈਂਸ, ਮਗਰ ਉਹਦਾ ਪਤਾ ਨਹੀਂ ਡਰਾਈਵਰ ਨਹੀਂ ਸੀ, ਕੀ ਨਹੀਂ ਸੀ, ਨਾ ਸਾਨੂੰ ਐਂਬੂਲੈਂਸ। ਫਿਰ ਅਸੀਂ ਆਪਦੀ ਗੱਡੀ 'ਚ ਪਾ ਕੇ ਹੋਰ ਹਸਪਤਾਲ 'ਚ ਲੈ ਕੇ ਗਏ ਬਾਈ ਉਹਨੂੰ।
ਗਿਣਤੀਆਂ ਦੇ ਬੋਰਡ ਵੀ ਲੱਗੇ ਸੀ ਕਿ ਮੁਹੱਲਾ ਕਲੀਨਿਕ, ਕਿਉਂਕਿ ਦੋ ਵਾਅਦੇ ਕਰਕੇ ਸਰਕਾਰ ਇੱਥੇ ਆਈ ਸੀਗੀ, ਇੱਕ ਸਿੱਖਿਆ ਤੇ ਦੂਜਾ ਜਿਹੜਾ ਸੀਗਾ ਸਿਹਤ। ਦੋਨੇ ਦੇ ਦੋਨੇ ਖਤਮ ਹੋ ਗਏ। ਇਕੱਲੇ ਡੱਬੇ ਜ਼ਰੂਰ ਰੰਗ ਵਾਲੇ ਲੈ ਕੇ ਬੁਰਸ਼ ਮਾਰੇ ਆ, ਚਾਹੇ ਉਹ ਮੁਹੱਲਾ ਕਲੀਨਿਕ ਹੋਵੇ ਤੇ ਚਾਹੇ ਉਹ ਸਕੂਲ ਹੋਣ। ਜਿਹੜੇ ਨਤੀਜੇ ਆ ਤੁਸੀਂ ਸਾਰੇ ਸਾਹਮਣੇ ਆ ਜਿਹੜੇ ਅੱਖਾਂ ਦੇ ਵੇਖ ਰਹੇ ਹੋ। ਉਸ ਤੋਂ ਬਾਅਦ ਉਹਨੂੰ ਵੀਰੇ ਨੂੰ ਕਿੱਥੇ ਲੈ ਕੇ ਗਏ?
ਫਿਰ ਫਿਰ ਇੱਕ ਹੋਰ ਹਸਪੀਟਲ ਲੈ ਕੇ ਗਏ, ਮਗਰ ਬਾਈ ਉਹਦਾ ਨੂੰ ਪੂਰਾ ਹੋ ਗਿਆ ਸੀਗਾ ਜੀ।
ਹੂੰ।
ਹਾਂਜੀ।
ਦੂਜੇ ਮੁੰਡੇ ਦੀ ਹਾਲਤ?
ਦੂਸਰੇ ਨੂੰ ਫਿਰ ਦੂਸਰੇ ਨੂੰ ਵੀ ਉੱਥੇ ਪ੍ਰਾਈਵੇਟ 'ਚ ਹੀ ਐਡਮਿਟ ਕਰਾਇਆ ਸੀ। ਫਿਰ ਉੱਥੋਂ ਫਿਰੋਜ਼ ਫਰੀਦਕੋਟ ਰੈਫਰ ਕਰਤਾ ਮੇਰੇ ਖਿਆਲ ਤੋਂ ਉਹਨਾਂ ਨੂੰ, ਦੂਸਰਿਆਂ ਨੂੰ। ਉਹਨਾਂ ਦਾ ਵੀ ਜਬਾੜਾ ਜਬੂੜਾ ਟੁੱਟ ਗਿਆ ਸੀਗਾ।
ਹੂੰ।
ਹਾਂਜੀ।
ਤੁਸੀਂ ਦੇਖੋ ਇੱਥੇ ਕੋਈ ਵੀ ਕੰਮ ਕਰਵਾਉਣਾ ਹੋਵੇ, ਖਾਸ ਕਰਕੇ ਪੰਜਾਬ ਦੇ ਵਿੱਚ ਸੜਕ ਦਾ ਕਰਾਉਣਾ ਹੋਵੇ, ਕਿਸੇ ਬਿਜਲੀ ਵਾਲੀ ਲੌਂਕ ਦੀ ਤਾਰ ਦਾ ਕਰਾਉਣਾ ਹੋਵੇ, ਕਿਸੇ ਪੁਲੀ ਦਾ ਕਰਾਉਣਾ ਹੋਵੇ, ਤਾਂ ਪਹਿਲਾਂ ਕਿਸੇ ਬੰਦੇ ਨੂੰ ਜਾਨ ਦੇਣੀ ਪੈਂਦੀ ਹੈ। ਜਾਨ ਦੇਣ ਤੋਂ ਬਾਅਦ ਫਿਰ ਉਹਦੀਆਂ ਖਬਰਾਂ ਲੱਗਦੀਆਂ, ਖਬਰਾਂ ਤੋਂ ਬਾਅਦ ਫਿਰ ਮੁੱਦਾ ਹਾਈਲਾਈਟ ਹੁੰਦਾ, ਫਿਰ ਸਰਕਾਰ ਦੇ ਕੰਨਾਂ ਤੱਕ ਜੂੰ ਸਰਕਦੀ ਆ। ਤੇ ਕਿੱਥੇ ਇਹ ਗੱਲ ਕਹਿਣੀ ਆ ਕਿ ਸਰਕਾਰ ਹੈ ਜਿਹੜੀ ਉਹ ਪਲ ਪਲ ਦੀ ਖਬਰ ਰੱਖਦੀ ਆ, ਉਹ ਪਲ ਪਲ ਦਾ ਧਿਆਨ ਦਿੰਦੀ ਆ ਵੀ ਇਸ ਤਰੀਕੇ ਦੇ ਨਾਲ ਇਹ ਹੋਊਗਾ। ਤੇ ਵੀਰ ਦੇ ਪਿੰਡ ਤੋਂ ਰੌਂਤੇ ਤੋਂ ਆਇਆ, ਉਹਦੇ ਬਾਰੇ ਵੀ ਪੁੱਛਾਂਗੇ ਪਰਿਵਾਰ ਦੇ ਵਿੱਚ ਕੌਣ ਕੌਣ ਆ, ਕੀ ਗੱਲਬਾਤ ਆ ਜਾਂ ਕਿੰਨਾ ਟਾਈਮ ਉਸ ਵੀਰ ਦੇ ਵਿਆਹ ਨੂੰ ਜਿਹੜਾ ਹੋਇਆ ਸੀਗਾ। ਹਾਂਜੀ ਹਾਂਜੀ।
ਬਈ ਆਪਾਂ ਕਹਿੰਦੇ ਆਮ ਆਦਮੀ ਕਲੀਨਿਕ ਤੇ ਸਾਨੂੰ ਜਦੋਂ ਤਹਿਸੀਲ ਦੇ ਵਿੱਚ ਸਾਨੂੰ ਜੇ ਡਾਕਟਰ ਨਹੀਂ ਮਿਲੂਗਾ ਤਾਂ ਆਪਾਂ ਕਹੀਏ ਕਿ ਪਿੰਡ ਦੇ ਆਮ ਕਲੀਨਿਕ 'ਚ ਕਿੱਥੋਂ ਮਿਲ ਜੂਗਾ ਜੀ?
ਹੂੰ ਹੂੰ ਹੂੰ
ਸਹੀ ਗੱਲ ਹੈ ਨਾ ਜੀ? ਤੇ ਸਾਨੂੰ ਤਹਿਸੀਲ ਦੇ ਹਸਪਤਾਲ 'ਚ ਨਹੀਂ ਸਾਨੂੰ ਸਰਕਾਰੀ 'ਚ ਜੇ ਕੋਈ ਸਹੂਲਤ ਮਿਲ ਰਹੀ, ਫਿਰ ਉਹਦਾ ਫਾਇਦਾ ਵੀ ਕੀ ਹੈ ਜੀ?
ਹੂੰ ਬਿਲਕੁਲ।
ਠੀਕ ਹੈ ਨਾ ਜੀ? ਤੇ ਇੱਕ ਸਾਡੇ ਹੋਰ ਗੱਲ ਕਰਦਾ, ਸਾਡੇ ਪਿੰਡ ਦਾ ਮੁੰਡਾ ਅੱਗ ਨਾਲ ਮੱਚ ਕੇ ਮਰ ਗਿਆ ਸੀ ਉਹਨੂੰ ਥੋੜ੍ਹੇ ਦਿਨ ਪਹਿਲਾਂ।
ਹੂੰ
ਮਗਰ ਸਰਕਾਰ ਦੇਖ ਲਓ ਕਿ ਨਸ਼ੇ ਨੂੰ ਇੰਨਾ ਹੈ ਕਿ ਜਿਹੜੇ ਬੰਦੇ ਨਸ਼ੇ ਨਾਲ ਮਰੇ ਆ ਉਹਨਾਂ ਨੂੰ ਦਸ ਦਸ ਲੱਖ ਰੁਪਈਆ ਦਿੱਤਾ।
ਹੂੰ ਰੌਂਤੇ ਪਿੰਡ ਤੋਂ ਵੀ ਆਏ ਨੇ ਜਿਹੜਾ ਵੀਰ ਕਬੱਡੀ ਖਿਡਾਰੀ ਦੀ ਇਹ ਮੌਤ ਹੋਈ ਆ।
ਉਹ ਮੁੰਡਾ ਜਿਹੜਾ ਕੰਮ ਕਰ।
ਗਿਆਨੀ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਸੋਹਣ ਸਿੰਘ ਆ ਜੀ, ਪਿੰਡ ਰੌਂਤਾ।
ਤੁਹਾਡੇ ਪਿੰਡ ਤੋਂ ਮੁੰਡਾ ਸੀ?
ਹਾਂਜੀ, ਬਹੁਤ ਹੀ ਹੋਣਹਾਰ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ ਮਾਣ ਸੀਗਾ ਜੀ।
ਤੇ ਬੱਚਿਆਂ ਨੂੰ ਕਬੱਡੀ 'ਚ ਪ੍ਰੇਰਦਾ ਸੀਗਾ, ਨਸ਼ਿਆਂ 'ਚੋਂ ਵ- ਵਰਜਤਾ ਤੇ ਸੀਗਾ ਸਾਰਾ। ਬਹੁਤ ਵਧੀਆ ਜਿਹੜੀ ਨੇਕ ਇਨਸਾਨ ਸੀ, ਨੇਕ ਪਰਿਵਾਰ ਸੀਗਾ ਜੀ।
ਹੂੰ
ਤੇ ਬਸ ਆ ਭਿਆਨਕ ਹਾਦਸਾ ਤੁਸੀਂ ਦੇਖ ਹੀ ਲਿਆ ਜੀ।
ਕੌਣ ਕੌਣ ਸੀ ਪਰਿਵਾਰ 'ਚ?
ਪਰਿਵਾਰ 'ਚ ਤਿੰਨ ਭਰਾ ਜੀ ਇਹ।
ਹੂੰ
ਤੇ ਜ਼ਿਆਦਾ ਕੰਮਕਾਰ ਇਹ ਇਹਦੇ ਸਿਰ ਤੇ ਹੀ ਸੀਗਾ ਸਾਰੇ ਪਰਿਵਾਰ ਦਾ। ਬਜ਼ੁਰਗ ਆਪ ਤਾਂ ਇਹਨਾਂ ਦੇ ਫਾਦਰ ਸਾਹਿਬ ਤਕਰੀਬਨ ਅੱਠ ਕੁ ਮਹੀਨੇ ਪਹਿਲਾਂ ਕਰਜ਼ਾ ਕੁਰਜ਼ਾ ਚੱਕਿਆ ਸੀਗਾ, ਜਿਵੇਂ ਆਪਣੇ ਹੁਣ ਵੀ ਆਪਾਂ ਉਹ ਬੇਟੀ ਆ ਜਿਹੜੀ ਉਹ ਅ, ਇੰਗਲੈਂਡ ਗਈ ਹੋਈ ਆ, ਜਾਣਾ ਸੀਗਾ ਜੀ, ਜਾਣੀ ਸਾਰਾ ਕੁਝ ਤਬਾਹ ਹੋ ਗਿਆ ਜੀ।
ਹੂੰ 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 ਥੋੜਾ ਟਾਈਮ ਹੋਇਆ ਵਿਆਹ ਨੂੰ ਵੀ ਮੁੰਡੇ ਦੇ ਨੂੰ?
ਤਕਰੀਬਨ ਅੱਠ ਕੁ ਮਹੀਨੇ ਜੀ।
ਤੁਸੀਂ ਦੇਖੋ, ਅਸਲ ਦੇ ਵਿੱਚ ਇਹ ਹਾਲਾਤ ਇਸ ਤਰੀਕੇ ਦੇ ਬਣੇ ਨੇ ਕਿ ਇਹੀ ਹੁੰਦਾ ਕਿ ਬੰਦਾ ਅ, ਕਰਦਾ ਕਮਾਈ ਹਨਾ, ਜਾਂ ਜਿੰਨਾ ਕੁ ਜੋੜਿਆ ਕਿ ਆਸ ਹੁੰਦੀ ਆ ਵੀ ਅੱਗੇ ਜਾ ਕੇ ਇਹ ਤਰੀਕੇ ਨਾਲ ਜਿਹੜਾ ਕਰਾਂਗੇ। ਅ, ਆਪਣਾ ਕੌਡੀ ਕਿੰਨੇ ਕੁ ਟਾਈਮ ਤੋਂ ਖੇਡਦਾ?
ਕਬੱਡੀ ਦਾ ਛੋਟੇ ਛੋਟੇ ਹੁੰਦੇ ਤੋਂ ਹੀ ਖੇਡਦਾ ਐ ਸਮਝ ਲਓ ਜੀ। ਅਸੀਂ ਇਹਨੂੰ ਦਸ ਬਾਰਾਂ ਸਾਲ ਤੋਂ ਵੇਖਦੇ ਹਾਂ ਜੀ, ਵਧੀਆ ਖੇਡਦਾ ਸੀਗਾ ਜੀ।
ਰਾਤ ਵੀ ਕੋਈ ਪਤਾ ਖੇਡ ਕੇ ਆ ਰਿਹਾ ਸੀ ਜਾਂ ਨਹੀਂ, ਕੋਈ ਹੋਰ ਕੰਮ ਆ ਰਿਹਾ ਸੀ?
ਹਾਂ, ਇੱਥੇ ਨੇੜੇ ਨੇੜੇ ਪੱਤੋ ਹੀਰਾ ਸਿੰਘ। ਬੱਚਿਆਂ ਨੂੰ ਆਮ ਆਮ ਇਹਦਾ ਇਹਦਾ ਜਾਣੀ ਧਿਆਨ ਆ ਵੀ ਬੱਚੇ ਕੋਈ ਨਸ਼ੇ 'ਚ ਨਾ ਪੈਣ, ਉਹਨਾਂ ਨੂੰ ਪ੍ਰੇਰਦਾ ਰਹਿੰਦਾ ਸੀ। ਕਬੱਡੀ ਕਬੱਡੀ ਵੀ ਖੇਡਦੇ ਰਹਿੰਦੇ ਸੀ, ਖਿਡਾਉਂਦੇ ਰਹਿੰਦੇ ਸੀ ਬੱਚਿਆਂ ਨੂੰ ਜੀ।
ਅੱਛਾ, ਪਿੱਛੇ ਜੇ ਸਰਕਾਰ ਨੇ, ਸੀਐਮ ਨੇ ਲਿਖਤਾ ਵੀ ਜੇ ਕੋਈ ਪੰਜਾਬ ਦੇ ਵਿੱਚ ਧਰਨਾ ਲਾਊਗਾ ਉਹਦੇ ਤੇ ਕਾਨੂੰਨੀ ਕਾਰਵਾਈ ਹੋਊ ਤੇ ਪਰਚਾ ਠੋਕ ਕੇ ਦੇਵਾਂਗੇ, ਇਸ ਤਰੀਕੇ ਨਾਲ ਨਹੀਂ ਹੋਣਾ ਚਾਹੀਦਾ। ਇਹ ਹਾਦਸਾ ਵਾਪਰਿਆ, ਕਿ ਧਰਨਾ ਲਾਉਣਾ ਜ਼ਰੂਰੀ ਹੋਗਾ ਵੀ ਨਹੀਂ? ਨਾ ਕਿਸੇ ਪ੍ਰਸ਼ਾਸਨ ਨੇ, ਨਾ ਕਿਸੇ ਹੋਰ ਅਧਿਕਾਰੀ ਨੇ ਨਹੀਂ ਸੁਣੀ, ਇਹਦਾ ਮਤਲਬ?
ਨਹੀਂ, ਧਰਨੇ ਧਰਨਾ ਕਹਿ ਲਓ, ਅਸੀਂ ਤਾਂ ਦੁੱਖ ਰੋਣ ਹੀ ਆਏ ਆ ਸਾਰਾ ਜੀ। ਤੁਸੀਂ ਆਪ ਦੇਖ ਲਓ ਵੀ ਕੋਈ ਵੀ ਨਿਸ਼ਾਨੀ ਹੈਗੀ ਆ ਜੀ ਸੜਕ ਤੇ ਨੇੜੇ ਤੇੜੇ ਕੁਛ ਵੀ ਕੋਈ? ਅ, ਆਪਾਂ ਆਮ ਵੱਡੇ ਸ਼ਹਿਰਾਂ 'ਚ ਜਾਂਦੇ ਆ, ਉੱਥੇ ਕੋਈ ਪਾਸੇ ਫੱਟੇ ਲਾ ਦਿੰਦੇ ਆ, ਕੋਈ ਨਿਸ਼ਾਨੀ ਇਹ- ਇਹਦੇ ਨਾਲ ਹੋਰ ਨਹੀਂ ਤਾਂ ਇੱਟਾਂ ਹੀ ਲਾ ਦੇਣ ਭਾਈ, ਇਹ ਤੇ ਕੰਮ ਚੱਲ ਰਿਹਾ। ਇੱਕਦਮ ਸੜਕ ਪੂਰੀ ਚੱਲ ਰਹੀ ਆ ਜੀ, ਉਹਦੇ ਅੱਗੇ ਆ ਕੇ ਪੁਲੀ ਆ ਗਈ ਜੀ।
ਬਿਲਕੁਲ ਨਿਸ਼ਾਨੀ ਵੀ ਇੱਥੇ ਕੋਈ ਨਹੀਂ ਲਾਈ ਗਈ ਕਿਸੇ, ਨਾ ਠੇਕੇਦਾਰ ਦੇ ਵੱਲੋਂ, ਨਾ ਸੜਕ ਬਣਾਉਣ ਵਾਲਿਆਂ ਦੇ ਵੱਲੋਂ ਕੋਈ ਲਾਈ ਗਈ ਆ ਵੀ ਜਾਂ ਕੋਈ ਇੱਥੇ ਆਪਣਾ ਕੋਈ ਬੋਰਡ ਹੀ ਲਾ ਦਿੰਦੇ ਕਲਰ ਦਾ ਜਿਹੜਾ ਕਿ ਲਾਈਟ ਦੇ ਨਾਲ ਚਮਕ ਜਾਂਦਾ, ਜਾਂ ਜੇ ਕੰਮ ਹੀ ਇਸ ਤਰੀਕੇ ਨਾਲ ਚੱਲ ਰਿਹਾ ਤਾਂ ਫਿਰ ਪੂਰੀ ਪ੍ਰੋਪਰ ਤੌਰ ਤੇ ਸੜਕ ਨੂੰ ਬੰਦ ਕਰ ਦੇਣਾ ਚਾਹੀਦਾ, ਚਾਹੇ ਆਉਣ ਵਾਲਾ ਅਗਲਾ ਚਾਰ ਕਿਲੋਮੀਟਰ ਦਸ ਕਿਲੋਮੀਟਰ ਵੱਧ ਆ ਜੇ, ਉਹਦੀ ਜਾਨ ਆ ਜਿਹੜੀ ਉਹ ਤੇ ਬਚ ਜਾਣੀ ਚਾਹੀਦੀ ਆ ਨਾ। ਹੁਣ ਵੇਖੋ, ਇਹ ਹਾਦਸਾ ਐਡਾ ਹੋ ਗਿਆ, ਥੋੜਾ ਟਾਈਮ ਉਸ ਵੀਰ ਦੇ ਵਿਆਹ ਨੂੰ ਹੋਇਆ ਸੀਗਾ ਜਿਹੜਾ ਅੱਜ ਲੋਕ ਇੱਥੇ ਪਹੁੰਚੇ ਆ। ਇੱਥੇ ਹੁਣ ਇੱਕ ਚੀਜ਼ ਜ਼ਰੂਰ ਸੋਚਿਓ, ਇੱਥੇ ਸਿਰਫ ਤੇ ਸਿਰਫ ਇੱਕ ਹਮਦਰਦੀ ਦੇ ਵਾਸਤੇ ਅਸੀਂ ਆਏ ਆ ਚੱਲ ਕੇ ਸਾਰੇ। ਇਹ ਨਹੀਂ ਵੀ ਕੋਈ ਉਹਦੇ ਨਾਲ ਮਿੱਤਰਤਾ, ਰਿਸ਼ਤੇਦਾਰੀ ਜਾਂ ਕੋਈ ਪਹਿਲਾਂ ਜਾਣਦਾ ਸੀ। ਇੱਕ ਚੀਜ਼, ਇੱਕ ਦੁੱਖ ਹਰ ਬੰਦੇ ਦੇ ਅੰਦਰ ਉੱਠਦਾ ਜਦੋਂ ਕੋਈ ਇਦਾਂ ਦੀ ਘਟਨਾ ਘਟਦੀ ਆ ਜਿਹਦੇ ਵਿੱਚ ਆਪਾਂ ਇਹ ਕਹਿ ਲਈਏ ਵੀ ਅਚਨਚੇਤ ਕੁਝ ਹਾਦਸੇ, ਘਟਨਾਵਾਂ ਇਦਾਂ ਦੀਆਂ ਹੁੰਦੀਆਂ ਜਿਹਦੇ ਨਾਲ ਬੰਦਾ ਡਰ ਜਾਂਦਾ। ਹੁਣ ਇਹ ਦੇਖੋ, ਇੱਥੇ ਦੱਸਿਆ ਆਪਾਂ ਪਹਿਲਾਂ ਇੱਕ ਵੀਰ ਜੀ ਦੇ ਨਾਲ, ਖੋਟੇ ਪਿੰਡ ਦੇ ਨਾਲ, ਗਿਆਨੀ ਜੀ ਦੇ ਨਾਲ ਗੱਲ ਕੀਤੀ। ਇੱਥੇ ਆਏ ਦਿਨ ਹਾਦਸੇ ਆ ਜਿਹੜੇ ਉਹ ਜ਼ਰੂਰ ਹੁੰਦੇ ਰਹਿੰਦੇ ਆ, ਪਰ ਇੱਥੇ ਧਿਆਨ ਕਿਸੇ ਦਾ ਨਹੀਂ ਜਾਂਦਾ। ਨਾਲ ਬਿਲਕੁਲ ਸਕੂਲ ਆ, ਉਹਦਾ ਗੇਟ ਆ ਜਿਹੜਾ ਬਿਲਕੁਲ ਇੱਥੇ ਬੱਚੇ ਵੀ ਪੜ੍ਹਦੇ ਆ ਛੋਟੇ ਛੋਟੇ, ਉਹਨਾਂ ਨੇ ਇੱਥੋਂ ਲੰਘਣਾ ਕਰਨਾ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਲੀਡਰ ਨੇ ਬਿਆਨ ਜ਼ਰੂਰ ਦੇ ਦਿੰਦੇ ਨੇ, ਇਹ ਬਹੁਤ ਲੰਮੇ ਸਮੇਂ ਤੋਂ ਆ। ਪਿਛਲੀ ਵਾਰੀ ਕਾਂਗਰਸ ਦੀ ਸਰਕਾਰ ਰਹੀ ਆ, ਉਦੋਂ ਕਿਤੇ ਸੋਚਣਾ ਚਾਹੀਦਾ ਸੀ ਇੱਥੋਂ ਦੇ ਮੰਤਰੀ ਸਾਹਿਬ ਨੂੰ, ਜਾਂ ਹੁਣ MLA ਸਾਹਿਬ ਆ ਜਿਹੜੇ ਦੂਜੀ ਵਾਰੀ MLA ਬਣੇ ਨੇ ਬਿਲਾਸਪੁਰ, ਉਹਨਾਂ ਨੂੰ ਸੋਚਣਾ ਚਾਹੀਦਾ ਸੀ, ਪਰ ਨਹੀਂ, ਕੇਵਲ ਭੋਗਾਂ ਤੇ ਸ਼ਰਧਾਂਜਲੀਆਂ ਜਾਂ ਇਕੱਲੇ ਨਾਅਰੇ ਜਾਂ ਇਕੱਲੇ ਉਹਨਾਂ ਦੀਆਂ ਫੋਟੋਆਂ, ਟੈਟੂ, ਇੱਥੋਂ ਤੱਕ ਅਸੀਂ ਸੀਮਿਤ ਰਹਿ ਗਏ ਹਾਂ, ਹੋਰ ਸਾਡੇ ਪੱਲੇ ਕੱਖ ਵੀ ਨਹੀਂ ਰਹਿ ਗਿਆ। ਤਾਂ ਮੰਦਭਾਗਾ ਜਿਹੜਾ ਇਹ ਵਾਪਰਿਆਗਾ। ਸਾਰੇ ਜਿਹੜਾ ਵੇਖੋ ਸੜਕ ਆ ਚੱਲਦੀ ਆ, ਤਖਤ ਦੇ ਵਾਸਤੇ ਬਣਾਈ ਜਾ ਰਹੀ ਆ, ਪਰ ਜੇ ਦੇਖੀਏ ਤਾਂ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਇੰਨਾ ਟੋਟਾ ਜਿਹੜਾ ਇਹਦੇ ਵਾਸਤੇ ਲੁੱਕ ਨਹੀਂ ਮਿਲ ਰਹੀ, ਜਾਂ ਇਸ ਤਰ੍ਹਾਂ ਦੇ ਨਿੱਤ ਹਾਦਸੇ ਹੋ ਰਹੇ ਆ। ਕੀ ਕਹੋਗੇ ਤੁਸੀਂ?
ਸਰ, ਇਹ ਹੈ ਤਾਂ ਬਹੁਤ ਮਾੜੀ ਗੱਲ ਵੀ ਇਹ ਠੇਕੇਦਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਜਾਂ ਜਿਹੜੇ ਮਹਿਕਮੇ ਦੇ ਅੰਡਰ ਇਹ ਸੜਕ ਮਹਿਕਮੇ ਦੇ ਅੰਦਰ ਆਉਂਦੀ ਹੈ, ਉਹਨਾਂ ਦਾ ਕੋਈ ਐਸਡੀਓ ਜਾਂ ਐਕਸ਼ਨ ਜਾਂ ਕੋਈ ਵੀ ਉਹਨਾਂ ਦਾ ਅਧਿਕਾਰੀ ਆ ਕੇ ਦੇਖਣ ਵੀ ਇਹ ਜਿਹੜਾ ਰੋਡ ਦਾ ਕੰਮ ਕਿਵੇਂ ਚੱਲ ਰਿਹਾ ਹੈ।
ਹੂੰ
ਕੋਈ ਹਾਦਸਾ ਵਾਪਰਨ ਤੋਂ, ਜਿਵੇਂ ਇਹ ਪੁਲੀ ਹੈ ਜੀ, ਪੁਲੀ ਦਾ ਇਹ ਬਹੁਤ ਵੱਡਾ, ਇੱਥੇ ਕਦੀ ਵੀ ਕੋਈ ਹਾਦਸਾ ਹੋ ਸਕਦਾ ਜਿਵੇਂ ਰਾਤ ਹੋਇਆ ਜੀ।
ਹੂੰ ਹੂੰ
ਇਹ ਸੜਕ ਮਹਿਕਮੇ ਦੇ ਜਿਹੜੇ ਮਤਲਬ ਹੈਗੇ ਪ੍ਰਾਈਵੇਟ ਜਿਹੜੇ ਸਿਵਲ ਦੇ ਅਧਿਕਾਰੀ, ਉਹਨਾਂ ਦੇ ਅੰਡਰ ਆਉਂਦਾ ਜੀ, ਉਹਨਾਂ ਨੂੰ ਇਹ ਧਿਆਨ ਦੇਣਾ ਚਾਹੀਦਾ ਹੈ।
ਹੂੰ ਹੂੰ
ਤੇ ਸਾਨੂੰ ਤਾਂ ਇਹ ਸੂਚਨਾ ਮਿਲੀ ਸੀ ਰਾਤ, ਤੇ ਸਾਡੇ ਡਿਊਟੀ ਅਫਸਰ ਸਰਦਾਰ ਗੁਰਦੀਪ ਸਿੰਘ ਏਐਸਸੀ ਸਾਹਿਬ ਸੀਗੇ ਜੀ, ਉਹ ਕਾਰਵਾਈ ਕਰ ਰਹੇ ਨੇ ਜੀ, ਵਾਰਸਾਂ ਦੇ ਬਿਆਨ ਲੈ ਰਹੇ ਆ, ਜਿਹੜੇ ਵੀ ਬਣਦੀ ਹੈ ਕਾਰਵਾਈ ਉਹ ਏਐਸਸੀ ਗੁਰਦੀਪ ਸਿੰਘ ਕਰ ਰਹੇ ਨੇ ਜੀ।
ਹੂੰ ਵੇਖੋ ਬਾਰਾਂ ਤੋਂ ਵੱਧ ਘੰਟੇ ਹੋ ਗਏ ਇਸ ਹਾਦਸੇ ਹੋਏ ਨੂੰ, ਹਜੇ ਤੱਕ ਵੀ ਕੋਈ ਬੋਰਡ, ਕੋਈ ਇਹਦੇ ਤੇ ਕੋਈ ਕੋਈ ਵੀ ਉਹ ਚੀਜ਼ ਨਹੀਂ ਲਾਈ ਗਈ, ਕਿਉਂਕਿ ਅੱਗੇ ਫੇਰ ਰਾਤ ਆਉਂਦੀ ਜਾਂਦੀ ਹੈ। ਕਿ ਇਹਦੇ ਬਾਬਤ ਕਿਹਾ ਗਿਆ, ਕੋਈ ਅਧਿਕਾਰੀਆਂ ਨੂੰ ਦੱਸਿਆ ਗਿਆ ਜੀ?
ਹਾਂਜੀ, ਅਫਸਰਾਂ ਬਾਲਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਜੀ, ਤੇ ਇੱਥੇ ਕੋਈ ਰਿਫਲੈਕਟਰ ਵਗੈਰਾ ਜਾਂ ਕੋਈ ਨਾਕੇ ਤੇ ਕੋਈ ਚਮਕਦੀ ਚੀਜ਼ ਜਾਂ ਕੋਈ ਵੀ ਬੈਰੀਗੇਟ ਲਗਾ ਕੇ ਇਹਨੂੰ ਸੁਰੱਖਿਅਤ ਕੀਤਾ ਜਾਊਗਾ।
ਹੂੰ ਹੂੰ ਕੀ ਲੱਗਦਾ ਵੀ ਇਸ ਤੋਂ ਬਾਅਦ ਨਹੀਂ ਹਾਦਸਾ ਵਰਤੂਗਾ? ਪ੍ਰਸ਼ਾਸਨ ਵੀ ਪੂਰੀ ਜਿਹੜੀ ਕਾਰਵਾਈ ਆ ਪ੍ਰੋਪਰ ਤਰੀਕੇ ਨਾਲ ਹੋਊਗੀ ਤਾਂ ਕਿ ਹੋਰ ਹਾਦਸਾ ਜਿਹੜਾ ਨਾ ਵਾਪਰ ਸਕੇ ਜੀ, ਨਾਲ ਛੋਟੇ ਛੋਟੇ ਬੱਚਿਆਂ ਦਾ ਸਕੂਲ ਆ, ਕੋਈ ਵੀ ਘਟਨਾ ਜਿਹੜੀ ਨਾ ਹੋਵੇ ਦੁਬਾਰਾ।
ਹਾਂਜੀ, ਇਹ ਪੂਰਾ ਧਿਆਨ ਦੇਣਾ ਪੈਣਾ ਜੀ ਸਾਨੂੰ।
ਹੂੰ
ਇਹਦੇ ਮਤਲਬ ਜਿਵੇਂ ਪਹਿਲਾਂ ਤੁਹਾਨੂੰ ਦੱਸਿਆ ਮੈਂ, ਰਿਫਲੈਕਟਰ ਵਗੈਰਾ ਲਾ ਕੇ ਜਾਂ ਕੋਈ ਬੈਰੀਗੇਟਿੰਗ ਲਗਾ ਕੇ ਜਾਂ ਇੱਥੇ ਕੋਈ ਬੱਲਬ ਜਗਦਾ, ਜਿਵੇਂ ਨੇੜੇ ਸਕੂਲ ਹੈ, ਇੱਥੋਂ ਲਾਈਟ ਦਾ ਪ੍ਰਬੰਧ ਕਰਕੇ ਜਿਹੜਾ ਕਿ ਆਉਣ ਜਾਣ ਵਾਲੇ ਜੀ ਟ੍ਰੈਫਿਕ ਆ ਉਹਨੂੰ ਪਤਾ ਚੱਲ ਸਕੇ ਵੀ ਇਹ ਪੁਲੀ ਬਣ ਰਹੀ ਹੈ, ਹਾਦਸਾ ਹੋ ਸਕਦਾ ਹੈ, ਇਹਦਾ ਜ਼ਰੂਰ ਧਿਆਨ ਦਿੱਤਾ ਜਾਊਗਾ ਜੀ।
ਮੁਲਾਜ਼ਮਾਂ ਨੇ ਇਹ ਗੱਲ ਕਹੀ ਆ ਕਿ ਆਖਰਕਾਰ ਇਹਦੇ ਤੇ ਅਸੀਂ ਹੁਣ ਪ੍ਰੋਪਰ ਤਰੀਕੇ ਦੇ ਨਾਲ ਕਾਰਵਾਈ ਕਰਾਂਗੇ ਕਿ ਦੁਬਾਰਾ ਜਿਹੜਾ ਹਾਦਸਾ ਇਹ ਆ ਉਹ ਨਾ ਵਾਪਰ ਸਕੇ, ਕਿਉਂਕਿ ਇਹ ਮੰਤਰੀ ਦਾ ਪਿੰਡ ਵੀ ਆ ਤੇ ਨਾਲ ਇਹ ਹਲਕਾ ਬਹੁਤ ਵੱਡੇ ਮਾਇਨੇ ਰੱਖਦਾ, ਕਿਉਂਕਿ ਇਹ ਵੀਹ ਬਾਈ ਕਿਲੋਮੀਟਰ ਦੇ ਵਿੱਚ ਦੋ ਹਲਕੇ ਵੱਡੇ ਪੈਂਦੇ ਨੇ, ਨਿਹਾਲ ਸਿੰਘ ਵਾਲਾ ਤੇ ਬਾਘਾ ਪੁਰਾਣਾ। ਤੇ ਇੱਥੋਂ ਦੇ ਜਿਹੜਾ ਹੈਗਾ ਇਹ ਹੁਣ ਕਿਹਾ ਗਿਆ ਪ੍ਰਸ਼ਾਸਨ ਦੇ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਦੁਬਾਰਾ ਹਾਦਸਾ ਨਹੀਂ ਵਾਪਰੂਗਾ, ਇੱਥੇ ਪ੍ਰਬੰਧ ਕੀਤਾ ਜਾਊ, ਚਾਹੇ ਲਾਈਟ ਦਾ ਪ੍ਰਬੰਧ ਕੀਤਾ ਜਾਵੇ, ਚਾਹੇ ਰੰਗਦਾਰ ਬੋਰਡ ਲਗਾਏ ਜਾਣ ਤਾਂ ਕਿ ਆਉਣ ਵਾਲੇ ਨੂੰ ਪਤਾ ਲੱਗ ਸਕੇ ਕਿ ਅੱਗੇ ਜਿਹੜਾ ਰਸਤਾ ਉਹ ਖਰਾਬ ਆ। ਪਰ ਇਹ ਤੇ ਪੂਰੀ ਕਾਰਵਾਈ ਕੀ ਹੋਊਗੀ ਇਹਦੀ ਅਪਡੇਟ ਤੁਹਾਨੂੰ ਫਿਰ ਦੇਵਾਂਗੇ। ਜੁੜੇ ਰਹੋ Maluka TV ਨਾਲ। ਧੰਨਵਾਦ ਜੀ।